ਪੰਜ ਦਰਿਆਵਾਂ ਦੀ ਧਰਤੀ ਪੰਜਾਬ ਦੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਦੇ ਪਿੰਡ ਪੱਤਣ ਦੇ ਵਸਨੀਕ ਪੀਣ ਵਾਲੇ ਪਾਣੀ ਲਈ ਮੁਹਤਾਜ ਹਨ। ਉਹਨਾਂ ਦੀ ਮੰਗ ਹੈ ਕਿ ਜ਼ਮੀਨ ਦੋਜ਼ ਪਾਣੀ ਕੱਢਣ ਲਈ ਨਵਾਂ ਬੋਰਵੈਲ ਪੁੱਟਿਆ ਜਾਵੇ, ਕਿਉਂਕਿ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਦੁਆਰਾ ਲਗਾਇਆ ਗਿਆ ਇੱਕੋ ਇੱਕ ਪੰਪ ਸੈੱਟ ਪਿਛਲੇ ਸਾਲ ਅਗਸਤ ਤੋਂ ਪਾਣੀ ਚੁੱਕਣਾ ਬੰਦ ਕਰ ਚੁੱਕਾ ਹੈ ਅਤੇ ਪਾਣੀ ਦੀ ਉਹਨਾਂ ਨੂੰ ਭਾਰੀ ਕਿੱਲਤ ਹੈ। ਵਸਨੀਕਾਂ ਦਾ ਦਾਅਵਾ ਹੈ ਕਿ ਪਿੰਡ ਦੇ ਜਲ ਘਰ ਪੂਰੀ ਤਰ੍ਹਾਂ ਸੁੱਕ ਚੁੱਕੇ ਹਨ ਅਤੇ ਉਹਨਾਂ ਨੂੰ ਪਿਛਲੇ ਕਈ ਮਹੀਨਿਆਂ ਤੋਂ ਪਾਣੀ ਨਹੀਂ ਮਿਲ ਰਿਹਾ। ਨਹਿਰੀ ਪਾਣੀ ਨੂੰ ਟਰੀਟ ਕਰਨ ਲਈ ਨਾਨੋਵਾਲ ਵਿਖੇ ਇੱਕ ਟਰੀਟਮੈਂਟ ਪਲਾਂਟ ਸਥਾਪਿਤ ਕੀਤਾ ਸੀ, ਜੋ ਕਿ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਵੱਲੋਂ ਪੱਤਨ ਸਮੇਤ ਕਈ ਪਿੰਡਾਂ ਨੂੰ ਜਲ ਸਪਲਾਈ ਕਰਦਾ ਸੀ। ਨਹਿਰੀ ਪਾਣੀ ਦੀ ਸਪਲਾਈ ਇੱਕ ਸਵੈਚਾਲਿਤ ਪ੍ਰਣਾਲੀ ਰਾਹੀਂ ਕੀਤੀ ਜਾਂਦੀ ਹੈ, ਸਵੇਰੇ ਤਿੰਨ ਘੰਟੇ ਤੇ ਸ਼ਾਮ ਤਿੰਨ ਘੰਟੇ ਲਈ। ਪਿੰਡ ਦੇ ਲੋਕ ਚੌਵੀ ਘੰਟੇ ਪੰਪ ਸੈੱਟ ਰਾਹੀਂ ਪਾਣੀ ਦੀ ਸਪਲਾਈ ਕਰਦੇ ਹਨ ਅਤੇ ਸਿਰਫ ਆਪਣੇ ਪਸ਼ੂਆਂ ਨੂੰ ਨਹਾਉਂਦੇ ਅਤੇ ਬਰਬਾਦ ਕਰਦੇ ਸਨ। ਜਲ ਸਪਲਾਈ ਦੇ ਆਟੋਮੇਟਿਡ ਸਿਸਟਮ ਨੇ ਬਰਬਾਦੀ ਨੂੰ ਰੋਕ ਦਿੱਤਾ, ਇਸ ਗੱਲ ਤੋਂ ਨਾਰਾਜ਼ ਨਜ਼ਰ ਆ ਰਹੇ ਹਨ। ਇਹ ਦਲੀਲ ਵਿਭਾਗ ਵੱਲੋਂ ਦਿੱਤੀ ਜਾ ਰਹੀ ਹੈ, ਹਾਲਾਂਕਿ ਲੋਕਾਂ ਦਾ ਕੁਝ ਹੋਰ ਹੀ ਕਹਿਣਾ ਹੈ। ਫਤਿਹਗੜ੍ਹ ਸਾਹਿਬ ਦੇ ਕਈ ਪਿੰਡ ਇਸ ਤੋਂ ਪ੍ਰਭਾਵਿਤ ਹਨ। ਇਕੱਲੇ ਖੇੜਾ ਬਲਾਕ ਦੇ ਉਣੱਤਰ ਪਿੰਡ ਨਹਿਰੀ ਪਾਣੀ ਪੀ ਰਹੇ ਹਨ। ਜ਼ਮੀਨਦੋਜ਼ ਪਾਣੀ ਵਿੱਚ ਫਲੋਰਾਈਡ ਦੀ ਮਾਤਰਾ ਲੋੜ ਤੋਂ ਵੱਧ ਹੈ। ਖੇੜਾ ਬਲਾਕ ਵਿੱਚ ਨਹਿਰੀ ਪਾਣੀ ਦੀ ਸਪਲਾਈ ਨੂੰ ਸੰਭਾਲਣ ਵਾਲੇ ਜੂਨੀਅਰ ਇੰਜੀਨੀਅਰ ਸੰਜੇ ਗਿਰੀ ਇਹ ਗੱਲਾਂ ਕਰਦੇ ਨਜ਼ਰ ਆਏ ਹਨ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਹ ਨਹੀਂ ਕਹਿ ਸਕਦੇ ਕਿ ਇੱਥੇ ਪਾਣੀ ਨਹੀਂ, ਪਾਣੀ ਹੈ, ਪਰ ਇਹ ਬਹੁਤ ਜ਼ਿਆਦਾ ਥੱਲੇ ਹੈ। ਤਿੰਨ ਸੌ ਪੰਜਾਹ ਫੁੱਟ ਤੱਕ ਸਮਰਸੀਬਲ ਬੋਰ ਵਾਲੇ ਵਸਨੀਕ ਪਾਣੀ ਕੱਢ ਸਕਦੇ ਹਨ, ਪਰ ਇਹ ਖਪਤ ਲਈ ਅਯੋਗ ਹੈ। ਪੰਜਾਬ ਵਿੱਚ ਪਾਣੀ ਦੀ ਸਮੱਸਿਆ ਲਈ ਅਕਸਰ ਝੋਨੇ ਦੀ ਫਸਲ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ ਹੈ, ਪਰ ਖੇਤੀ ਹੇਠਲਾ ਰਕਬਾ ਘਟਦਾ ਨਜ਼ਰ ਨਹੀਂ ਆ ਰਿਹਾ ਹੈ। ਪੰਜਾਬ ਦੇ ਕਈ ਹਿੱਸੇ ਇਸੇ ਤਰ੍ਹਾਂ ਦੀ ਸਥਿਤੀ ਦਾ ਸਾਹਮਣਾ ਕਰ ਰਹੇ ਹਨ। ਸੈਂਟਰ ਗਰਾਊਂਡ ਵਾਟਰ ਬੋਰਡ ਦੀ ਦੋ ਹਜ਼ਾਰ ਬਾਈ ਦੀ ਰਿਪੋਰਟ ਅਨੁਸਾਰ ਇੱਕ ਦਸ਼ਮਲਵ ਪੰਜਾਹ ਮਿਲੀਗ੍ਰਾਮ ਲੀਟਰ ਤੋਂ ਵੱਧ ਫਲੋਰਾਈਡ ਵਾਲਾ ਜ਼ਮੀਨੀ ਪਾਣੀ ਮੁੱਖ ਤੌਰ ਤੇ ਬਠਿੰਡਾ, ਫਰੀਦਕੋਟ, ਫਾਜ਼ਿਲਕਾ, ਮੁਕਤਸਰ, ਮਾਨਸਾ ਜ਼ਿਲ੍ਹਿਆਂ ਸਮੇਤ ਫਿਰੋਜ਼ਪੁਰ, ਸੰਗਰੂਰ, ਐਸਏਐਸ ਨਗਰ ਅਤੇ ਤਰਨਤਾਰਨ ਵਿੱਚ ਪਾਇਆ ਜਾਂਦਾ ਹੈ। ਆਪ ਦੇ ਡੇਰਾ ਬੱਸੀ ਤੋਂ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਵਾਰ-ਵਾਰ ਆਪਣੇ ਵਿਧਾਨ ਸਭਾ ਹਲਕੇ 'ਚ ਪਾਣੀ ਦਾ ਪੱਧਰ ਬਾਰਾਂ ਸੌ ਤੋਂ ਤੇਰਾਂ ਸੌ ਫੁੱਟ ਤੱਕ ਹੇਠਾਂ ਜਾਣ ਅਤੇ ਫਲੋਰਾਈਡ ਦੀ ਮੌਜੂਦਗੀ ਦਾ ਮੁੱਦਾ ਉਠਾਉਂਦੇ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਮੈਂ ਮਾਮਲਾ ਵਿਧਾਨ ਸਭਾ ਵਿੱਚ ਉਠਾਇਆ। ਮੇਰੇ ਹਲਕੇ ਵਿੱਚ ਸਨਅਤਾਂ ਹੋਣ ਕਾਰਨ ਪੀਣ ਵਾਲਾ ਪਾਣੀ ਨਹੀਂ ਹੈ। ਜ਼ਮੀਨ ਦੋਜ਼ ਪਾਣੀ ਦਾ ਲੈਵਲ ਕਾਫੀ ਘਟ ਗਿਆ ਹੈ ਅਤੇ ਹੇਠਲੇ ਜ਼ਮੀਨੀ ਪਾਣੀ ਵਿੱਚ ਰਸਾਇਣਾਂ ਦਾ ਮਾਤਰਾ ਜ਼ਿਆਦਾ ਹੈ, ਜੋ ਇਸ ਨੂੰ ਪੀਣ ਯੋਗ ਨਹੀਂ ਬਣਾਉਂਦੇ। ਮੈਂ ਸਰਕਾਰ ਨੂੰ ਅਪੀਲ ਕਰਦਾ ਹਾਂ ਕਿ ਮੇਰੇ ਖੇਤਰ ਨੂੰ ਵੀ ਨਹਿਰੀ ਪਾਣੀ ਸਪਲਾਈ ਕੀਤਾ ਜਾਵੇ। ਪੱਤਣ ਦੀ ਸਰਪੰਚ ਮਨਜੀਤ ਕੌਰ ਦਾ ਕਹਿਣਾ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਨੂੰ ਨਵਾਂ ਬੋਰਵੈਲ ਮੁਹੱਈਆ ਕਰਵਾਉਣ ਵਿੱਚ ਕੋਈ ਮੁਸ਼ਕਲ ਨਹੀਂ ਆਉਣੀ ਚਾਹੀਦੀ। ਨਵਾਂ ਬੋਰ ਖੂਹ ਪੁੱਟਣ ਲਈ ਸਿਰਫ ਸੋਲਾਂ ਲੱਖ ਰੁਪਏ ਦੀ ਲੋੜ ਹੈ, ਪਰ ਪਾਣੀ ਤੋਂ ਬਿਨਾਂ ਸਾਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਿੰਡ ਵਾਸੀ ਕਮਲਜੀਤ ਸਿੰਘ ਨੇ ਕਿਹਾ ਕਿ ਕੋਈ ਵਿਕਲਪ ਨਾ ਹੋਣ ਕਰਕੇ ਅਸੀਂ ਬੁੱਧਵਾਰ ਨੂੰ ਡੀਸੀ ਦੇ ਦਫ਼ਤਰ ਦੇ ਬਾਹਰ ਧਰਨਾ ਸ਼ੁਰੂ ਕਰ ਦਿੱਤਾ ਹੈ। ਉਹ ਟਿਊਬਵੈੱਲ ਕਿਉਂ ਨਹੀਂ ਲਗਾਉਂਦੇ? ਅਸੀਂ ਇਸ ਨੂੰ ਲੈ ਕੇ ਸਰਕਾਰ ਦੇ ਖਿਲਾਫ ਲਗਾਤਾਰ ਨਾਅਰੇਬਾਜ਼ੀ ਕਰ ਰਹੇ ਹਾਂ, ਪਰ ਸਰਕਾਰ ਹਾਲੇ ਵੀ ਇਹਨਾਂ ਲੋਕਾਂ ਦੀਆਂ ਮੰਗਾਂ ਤੋਂ ਬੌਲੀ ਹੋਈ ਨਜ਼ਰ ਆ ਰਹੀ ਹੈ, ਸੁਣਾਈ ਨਹੀਂ ਹੋ ਰਹੀ ਹੈ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।